ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਅੱਜ ਗੱਲ ਕਰਾਂਗੇ ਸਾਹਨੇਵਾਲ ਦੇ ਜੱਟ Dharminder ਤੇ Bollywood ਦੇ ਵਿੱਚ ਉਹਨਾਂ ਨੂੰ ਹੀ ਮੈਨ ਕਿਹਾ ਜਾਂਦਾ ਹੈ। ਉਹਨਾਂ ਨੂੰ ਪਹਿਲੀ ਫਿਲਮ ਵਾਸਤੇ ਇਕਵੰਜਾ ਰੁਪਏ ਫੀਸ ਮਿਲੀ ਸੀ। ਸੋ ਇਸ ਪਿੱਛੇ ਪੂਰੀ ਕਹਾਣੀ ਕੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉੱਨੀ ਸੌ ਸੱਤਰ ਤੋਂ ਲੈ ਕੇ ਅੱਸੀ ਅਤੇ ਨੱਬੇ ਤੱਕ ਦਰਸ਼ਕਾਂ ਦੇ ਦਿਲਾਂ ਤੇ ਰਾਜ ਕਰਨ ਵਾਲਾ Bollywood ਦਾ ਹੀ ਮੈਨ ਉਸ ਦੌਰ ਦੇ ਵਿੱਚ ਉਹ ਸਟਾਰ ਸੀ ਤੇ ਅੱਜ ਵੀ ਪਰਦੇ ਤੇ ਲੋਕਾਂ ਦਾ ਦਿਲ ਜਿੱਤਣ ਦਾ ਮੌਕਾ ਨਹੀਂ ਛੱਡਦੇ। ਅੱਜ ਵੀ ਉਹਨਾਂ ਦਾ ਜੋਸ਼ ਅਤੇ ਜਨੂੰਨ ਵੇਖਣਯੋਗ ਹੈ। ਆਪਣੀ ਪਹਿਲੀ ਫਿਲਮ ਤੋਂ ਇਕਵੰਜਾ ਰੁਪਏ ਦੀ ਫੀਸ ਲੈਣ ਵਾਲੇ Dharminder ਅੱਜ ਲੱਖਾਂ ਕਰੋੜਾਂ ਰੁਪਏ ਵਸੂਲ ਰਹੇ ਨੇ। ਬੇਸ਼ੱਕ ਉਹਨਾਂ ਨੂੰ ਸਿਨੇਮਾ ਨਾਲ ਪਿਆਰ ਹੈ, ਪਰ ਉਹਨਾਂ ਨੂੰ ਖੇਤੀ ਨਾਲ ਵੀ ਅਜਿਹਾ ਪਿਆਰ ਹੈ ਕਿ ਉਹ ਉਸਦੇ ਆਦੀ ਹੋ ਗਏ ਹਨ। Dharminder ਦੀ ਪਹਿਲੀ ਫਿਲਮ ਦਿਲ ਵੀ ਤੇਰਾ ਹਮ ਵੀ ਤੇਰੇ ਉੱਨੀ ਸੌ ਸੱਠ ਦੇ ਵਿੱਚ ਆਈ ਸੀ। ਉਹਨਾਂ ਨੂੰ ਇਸ ਫਿਲਮ ਲਈ ਸਿਰਫ ਇਕਵੰਜਾ ਰੁਪਏ ਦੀ ਫੀਸ ਮਿਲੀ ਸੀ, ਜਿਸ ਲਈ ਤਿੰਨ ਨਿਰਮਾਤਾਵਾਂ ਨੂੰ ਸਤਾਰਾਂ ਸਤਾਰਾਂ ਰੁਪਏ ਜੋੜਨੇ ਪਏ। ਇਸ ਫਿਲਮ ਤੋਂ ਉਹਨਾਂ ਨੂੰ ਪਛਾਣ ਤਾਂ ਨਹੀਂ ਮਿਲੀ, ਪਰ ਇਸ ਤੋਂ ਬਾਅਦ ਉਹਨਾਂ ਨੇ ਕਦੇ ਪਿੱਛੇ ਮੁੜ ਕੇ ਵੀ ਨਹੀਂ ਦੇਖਿਆ। Dharminder ਉਹ ਅਭਿਨੇਤਾ ਹਨ ਜਿਨ੍ਹਾਂ ਦੇ ਦਿਨ ਦੀ ਸ਼ੁਰੂਆਤ ਗਾਂ ਦਾ ਗੋਹਾ ਚੁੱਕ ਕੇ ਹੁੰਦੀ ਹੈ। Dharminder ਹੁਣ ਤੱਕ ਤਿੰਨ ਸੌ ਤੋਂ ਜ਼ਿਆਦਾ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ। ਐਕਟਿੰਗ ਤੋਂ ਇਲਾਵਾ Dharminder ਫਿਲਮ ਨਿਰਮਾਣ ਦੇ ਵਿੱਚ ਵੀ ਹੱਥ ਅਜ਼ਮਾ ਚੁੱਕੇ ਨੇ। ਉਹਨਾਂ ਨੇ ਆਪਣੇ ਬੈਨਰ ਹੇਠ ਕਈ ਫਿਲਮਾਂ ਵੀ ਬਣਾਈਆਂ ਹਨ। ਇਸ ਤੋਂ ਇਲਾਵਾ Dharminder ਦੇ ਕੁਝ ਰੈਸਟੋਰੈਂਟ ਵੀ ਨੇ, ਜਿਨ੍ਹਾਂ ਤੋਂ ਚੰਗੀ ਕਮਾਈ ਕਰਦੇ ਨੇ। ਸੋ ਇਹ ਸੀ ਇੱਕ ਕਹਾਣੀ ਜਿਸ ਦੇ ਵਿੱਚ ਤੁਹਾਨੂੰ ਦੱਸਿਆ ਕਿ Dharminder ਨੂੰ ਪਹਿਲੀ ਫਿਲਮ ਦੇ ਵਿੱਚ ਸਿਰਫ ਇਕਵੰਜਾ ਰੁਪਏ ਦੀ ਫੀਸ ਮਿਲੀ ਸੀ। ਤੁਹਾਨੂੰ ਇਸ ਬਾਰੇ ਪਤਾ ਸੀ? ਜੇ ਨਹੀਂ ਪਤਾ ਸੀ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।